ਚਮਕੀਲੇ ਵੱਲੋਂ ਵੀ ਕਰ ਦਿੱਤਾ ਗਿਆ ਜੰਗ ਦਾ ਐਲਾਨ। ਆਪਣੀ ਗਾਇਕੀ ਦੇ ਪਿੜ ਦੇ ਵਿੱਚ ਚਮਕੀਲਾ ਇੱਕ ਨਵਾਂ ਕੀਰਤੀਮਾਨ ਸਥਾਪਿਤ ਕਰਨ ਦੇ ਲਈ ਤਿਆਰ ਬਰ ਤਿਆਰ ਸੀਗਾ। ਅਮਰ ਸਿੰਘ ਚਮਕੀਲਾ ਤੇ ਸੁਰਿੰਦਰ ਸੋਨੀਆ ਦੇ ਅੱਠ ਗੀਤ ਮਾਰਕੀਟ ਵਿੱਚ ਖੂਬ ਧੁੰਮਾਂ ਮਚਾ ਰਹੇ ਸੀ। ਟਕੂਏ ਤੇ ਟਕੂਆ ਖੜਕੇ, ਚਾਰੇ ਪਾਸੇ ਚਰਚਾ ਸੀ ਚਮਕੀਲੇ ਦੇ ਇਸ ਗੀਤਾਂ ਦੇ ਤਵੇ ਦੀ, ਜਿਹੜਾ ਪੂਰੀਆਂ ਧੁੰਮਾਂ ਮਚਾ ਰਿਹਾ ਸੀਗਾ। ਪ੍ਰੋਗਰਾਮਾਂ ਦੀ ਤਾਂ ਕੋਈ ਤੋਟ ਨਹੀਂ ਸੀ, ਦਿਹਾੜੀ ਦੇ ਵਿੱਚ ਦੋ ਦੋ ਵੀ ਪ੍ਰੋਗਰਾਮ ਬੁੱਕ ਹੁੰਦੇ ਸੀ ਬਾਈ ਅਮਰ ਸਿੰਘ ਚਮਕੀਲਾ ਦੇ। ਇਸ ਸਮੇਂ ਤੱਕ ਚਮਕੀਲਾ ਸੋਨੀਆ ਦੇ ਨਾਲ ਇੱਕ ਸਹਾਇਕ ਕਲਾਕਾਰ ਵਜੋਂ ਜਾਂਦਾ ਸੀ। ਪ੍ਰੋਗਰਾਮ ਸੁਰਿੰਦਰ ਸੋਨੀਆ ਦਾ ਜਿਹੜਾ ਪਤੀ ਕਸ਼ਮੀਰੀ ਲਾਲ ਬੁੱਕ ਕਰਿਆ ਕਰਦਾ ਸੀ ਤੇ ਚਮਕੀਲੇ ਨੂੰ ਪ੍ਰਤੀ ਪ੍ਰੋਗਰਾਮ ਜਿਹੜਾ ਡੇਢ ਸੌ ਰੁਪਈਆ ਦਿੱਤਾ ਜਾਂਦਾ ਸੀ। ਚਮਕੀਲੇ ਨੇ ਕੇਸਰ ਸਿੰਘ ਟਿੱਕੀ ਦੇ ਨਾਲ ਸਲਾਹ ਕੀਤੀ ਕਿ ਯਾਰ ਦੇਖ, ਗੀਤ ਲਿਖਦਾ ਵੀ ਮੈਂ ਆ, ਕੰਪੋਜੀਸ਼ਨਾਂ ਵੀ ਮੈਂ ਤਿਆਰ ਕਰਦਾ, ਸੋਨੀਆ ਨੂੰ ਵੀ ਰਿਹਰਸਲਾਂ ਮੈਂ ਕਰਵਾਉਣਾ, ਪਰ ਜਿਹੜੇ ਪੈਸੇ ਸਾਰੇ ਆ ਉਹ ਸੋਨੀਆ ਤੇ ਉਸਦਾ ਜਿਹੜਾ ਘਰ ਵਾਲਾ ਆ ਉਹ ਲੈ ਜਾਂਦੇ ਆ, ਆਪਣੀ ਵੀ ਪੇਮੈਂਟ ਜਿਹੜੀ ਆ ਉਹ ਵਧਣੀ ਚਾਹੀਦੀ ਆ। ਤੇ ਟਿੱਕੀ ਨੇ ਵੀ ਚਮਕੀਲੇ ਨੂੰ ਕਿਹਾ ਕਿ ਤੂੰ ਬਿਲਕੁਲ ਸਹੀ ਕਹਿੰਦਾ ਕਿ ਤੇਰੀ ਮਿਹਨਤ ਬਹੁਤ ਆ, ਤੇਰੀ ਪੇਮੈਂਟ ਜਿਹੜੀ ਆ ਹੁਣ ਡਬਲ ਕਰਨੀ ਚਾਹੀਦੀ ਆ ਕਸ਼ਮੀਰੀ ਲਾਲ ਨੂੰ। ਉਹਨਾਂ ਦਿਨਾਂ ਦੇ ਦੌਰਾਨ ਹੀ ਕਸ਼ਮੀਰੀ ਲਾਲ ਨੇ ਜੈਪੁਰ ਜੋਧਪੁਰ ਦੇ ਵਿੱਚ ਬਾਬਾ ਵਿਸ਼ਵਕਰਮਾ ਜੀ ਦੇ ਮੇਲੇ ਦੇ ਵਿੱਚ ਇੱਕ ਪ੍ਰੋਗਰਾਮ ਬੁੱਕ ਕਰ ਰੱਖਿਆ ਸੀਗਾ। ਪ੍ਰੋਗਰਾਮ ਦੀਵਾਲੀ ਤੋਂ ਦੂਜੇ ਦਿਨ ਹੋਣਾ ਸੀ, ਪਰ ਜਿਹੜਾ ਜਾਣਾ ਦੂਰ ਸੀਗਾ, ਇਸ ਲਈ ਦੀਵਾਲੀ ਵਾਲੇ ਦਿਨ ਹੀ ਉਹਨਾਂ ਨੇ ਜਾਣ ਦਾ ਪ੍ਰੋਗਰਾਮ ਬਣਾ ਲਿਆ। ਕਸ਼ਮੀਰੀ ਨੇ ਜਿਹੜਾ ਘਰ ਵਾਲਾ ਸੀਗਾ ਸੁਰਿੰਦਰ ਸੋਨੀਆ ਦਾ, ਉਹਨੇ ਜਿਹੜਾ ਚਮਕੀਲੇ ਨੂੰ ਤੇ ਟਿੱਕੀ ਨੂੰ ਬੁਲਾਇਆ ਕਿ ਸਾਰਾ ਦੱਸਿਆ ਜਾਵੇ ਕਿ ਕਿਵੇਂ ਕਿਵੇਂ ਸਾਰਾ ਪ੍ਰੋਗਰਾਮ ਬੁੱਕ ਆ। ਜਦੋਂ ਹੀ ਕਸ਼ਮੀਰੀ ਲਾਲ ਸਾਰੇ ਪ੍ਰੋਗਰਾਮ ਬਾਰੇ ਦੱਸ ਰਿਹਾ ਸੀ ਤਾਂ ਚਮਕੀਲੇ ਨੇ ਕਿਹਾ ਕਿ ਬਈ ਅਸੀਂ ਉਸ ਪ੍ਰੋਗਰਾਮ ਤੇ ਨਹੀਂ ਜਾਵਾਂਗੇ, ਪਹਿਲਾਂ ਜਿਹੜਾ ਨਾ ਸਾਡੀਆਂ ਵੀ ਕੁਝ ਸ਼ਰਤਾਂ ਆ, ਜਿੰਨਾ ਚਿਰ ਤੁਸੀਂ ਉਹਨੂੰ ਮਤਲਬ ਮੰਨਦੇ ਨਹੀਂ ਅਸੀਂ ਪ੍ਰੋਗਰਾਮ ਤੇ ਨਹੀਂ ਜਾਵਾਂਗੇ। ਕਸ਼ਮੀਰੀ ਬੜਾ ਹੈਰਾਨ ਸੀਗਾ ਕਿ ਚਮਕੀਲੇ ਨੇ ਪ੍ਰੋਗਰਾਮ ਨੂੰ ਮਨਾ ਕਰ ਦਿੱਤਾ। ਚਮਕੀਲੇ ਨੇ ਕੇਸਰ ਸਿੰਘ ਟਿੱਕੀ ਵੱਲ ਇਸ਼ਾਰਾ ਕੀਤਾ। ਟਿੱਕੀ ਨੇ ਦੱਸਣਾ ਸ਼ੁਰੂ ਕਰ ਦਿੱਤਾ ਕਸ਼ਮੀਰੀ ਲਾਲ ਨੂੰ ਕਿ ਦੇਖੋ, ਤੁਸੀਂ ਪ੍ਰੋਗਰਾਮ ਦੇ ਵਿੱਚ ਸਾਰੀ ਮਿਹਨਤ ਚਮਕੀਲਾ ਕਰਦਾ, ਪਰ ਚਮਕੀਲੇ ਦਾ ਮਿਹਨਤਾਨਾ ਜਿਹੜਾ ਡੇਢ ਸੌ ਰੁਪਈਆ ਬਹੁਤ ਘੱਟ ਆ, ਤੁਸੀਂ ਇਹਦਾ ਮਿਹਨਤਾਨਾ ਜਿਹੜਾ ਡਬਲ ਕਰ ਦਿਓ। ਜਿਵੇਂ ਹੀ ਟਿੱਕੀ ਨੇ ਸਾਰੀਆਂ ਗੱਲਾਂ ਕਸ਼ਮੀਰੀ ਲਾਲ ਦੇ ਨਾਲ ਕੀਤੀਆਂ, ਕਸ਼ਮੀਰੀ ਲਾਲ ਇੱਕਦਮ ਭੜਕ ਉੱਠਿਆ। ਉਹ ਕਹਿੰਦਾ ਤਿੰਨ ਸੌ ਤਾਂ ਕੀ, ਤੈਨੂੰ ਮੈਂ ਕੁਝ ਵੀ ਨਹੀਂ ਦੇਣਾ, ਤੁਹਾਡੇ ਪੇ ਦਾ ਰਾਜ ਆ, ਤੁਸੀਂ ਜੇ ਮੈਨੂੰ ਖਰਾਬ ਹੀ ਕਰਨਾ ਜਿੰਨਾ ਮਰਜ਼ੀ ਖਰਾਬ ਕਰ ਲਓ, ਪ੍ਰੋਗਰਾਮ ਤਾਂ ਅਸੀਂ ਲਾ ਕੇ ਆਵਾਂਗੇ। ਕਸ਼ਮੀਰੀ ਨੇ ਕੁਝ ਦੇਰ ਦੋਨਾਂ ਨੂੰ ਦੇਖਿਆ, ਉਹਨਾਂ ਨੂੰ ਲੱਗਾ ਕਿ ਯਾਰ ਮਤਲਬ ਚਮਕੀਲੇ ਨੇ ਹੁਣ ਮੰਨਣਾ ਨਹੀਂ ਹੈਗਾ। ਉਹਨੇ ਟਿੱਕੀ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ। ਟਿੱਕੀ ਨੂੰ ਫਿਰ ਚਮਕੀਲੇ ਨੇ ਜਦੋਂ ਦੇਖਿਆ ਕਿ ਯਾਰ ਇਹ ਤਾਂ ਮੰਨ ਲਓ ਕਸ਼ਮੀਰੀ ਉਹਨਾਂ ਦੀ ਗੱਲ ਨਹੀਂ ਮੰਨ ਰਿਹਾ, ਤਾਂ ਚਮਕੀਲੇ ਨੇ ਮਨ ਬਣਾ ਲਿਆ ਕਿ ਹੁਣ ਉਹਦੇ ਦਫ਼ਤਰ ਚੋਂ ਬਾਹਰ ਨਿਕਲੇ ਆਉਣਗੇ। ਕਸ਼ਮੀਰੀ ਨੇ ਟਿੱਕੀ ਨੂੰ ਕਿਹਾ ਕਿ ਦੇਖ, ਇਹਦਾ ਦਿਮਾਗ ਜਿਹੜਾ ਆ ਉਹ ਖਰਾਬ ਹੋ ਗਿਆ। ਤੇ ਚਮਕੀਲੇ ਨੇ ਕਿਹਾ ਕਿ ਦਿਮਾਗ ਖਰਾਬ ਨਹੀਂ ਹੋਇਆ, ਦਿਮਾਗ ਤਾਂ ਠੀਕ ਹੀ ਹੁਣ ਹੋਇਆ ਆ। ਜੇਕਰ ਤੁਸੀਂ ਤਿੰਨ ਸੌ ਰੁਪਏ ਦੇ ਹਿਸਾਬ ਦੇ ਨਾਲ ਸਾਨੂੰ ਪੈਸੇ ਦੇਣੇ ਆ, ਦੋ ਦਿਹਾੜੀਆਂ ਦੇ ਛੇ ਸੌ ਰੁਪਈਏ ਬਣਦੇ ਆ, ਸਾਨੂੰ ਛੇ ਸੌ ਰੁਪਈਆ ਦਿਓ, ਅਸੀਂ ਤੁਹਾਡੇ ਨਾਲ ਜਾਣ ਨੂੰ ਤਿਆਰ ਆ, ਨਹੀਂ ਤਾਂ ਫਿਰ ਅਸੀਂ ਤੁਹਾਡੇ ਨਾਲ ਨਹੀਂ ਜਾਵਾਂਗੇ। ਕਸ਼ਮੀਰੀ ਵੀ ਬੜਾ ਅੜੀਅਲ ਜਿਹਾ ਸੁਭਾਅ ਦਾ ਬੰਦਾ ਸੀ। ਉਹ ਕਹਿੰਦਾ ਫਿਰ ਤੂੰ ਜਿਹੜਾ ਤੈਨੂੰ ਤਿੰਨ ਸੌ ਦਿੰਦਾ ਨਾ ਚਮਕੀਲੇ, ਫਿਰ ਤੂੰ ਉਹਦੇ ਤੋਂ ਲੈ ਲਈ, ਪ੍ਰੋਗਰਾਮ ਤਾਂ ਅਸੀਂ ਲਾ ਕੇ ਆਵਾਂਗੇ ਤੇ ਤੇਰੇ ਤੋਂ ਬਿਨਾਂ ਹੀ ਪ੍ਰੋਗਰਾਮ ਲਾ ਕੇ ਆਵਾਂਗੇ। ਚਲੋ, ਇਹ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਚਮਕੀਲਾ ਤੇ ਜਿਹੜਾ ਕੇਸਰ ਸਿੰਘ ਟਿੱਕੀ ਆ ਦਫ਼ਤਰ ਚੋਂ ਚੱਲ ਪੈਂਦੇ ਆ। ਚਮਕੀਲੇ ਤੇ ਟਿੱਕੀ ਨੇ ਕਸ਼ਮੀਰੀ ਲਾਲ ਦੇ ਦਫ਼ਤਰ ਚੋਂ ਉੱਠ ਕੇ ਬਾਹਰ ਆ ਜਾਂਦੇ ਆ। ਕਸ਼ਮੀਰੀ ਲਾਲ ਆਪਣੇ ਘਰ ਗਿਆ ਤੇ ਉਹਨੇ ਸੋਨੀਆ ਨੂੰ ਸਾਰੀ ਗੱਲ ਦੱਸੀ। ਸੋਨੀਆ ਵੀ ਅੱਗੇ ਕਹਿੰਦੀ ਕਿ ਜੇ ਆਪਾਂ ਇਹਨਾਂ ਨੂੰ ਤਿੰਨ ਸੌ ਰੁਪਈਆ ਦੇਤਾ ਤਾਂ ਪਿੱਛੇ ਆਪਾਂ ਨੂੰ ਕੀ ਬਚੂਗਾ? ਕਸ਼ਮੀਰੀ ਲਾਲ ਨੇ ਪ੍ਰੋਗਰਾਮ ਵੀ ਜਿਹੜਾ ਸਾਰਾ ਭੁਗਤਾਉਣਾ ਸੀਗਾ, ਇਸ ਲਈ ਉਹ ਅਜੈਬ ਰਾਏ ਤੇ ਮਨਜੀਤ ਭੁੱਲਰ ਨੂੰ ਲੈ ਕੇ ਰਾਜਸਥਾਨ ਚਲਾ ਗਿਆ। ਉਦੋਂ ਬਹੁਤੇ ਲੋਕ ਚਮਕੀਲੇ ਦੇ ਚਿਹਰੇ ਤੋਂ ਵਾਕਫ ਨਹੀਂ ਸੀ, ਚਮਕੀਲੇ ਦੇ ਗਾਣਿਆਂ ਤੋਂ ਸਾਰੇ ਜਿਹੜੇ ਵਾਕਫ ਸੀਗੇ। ਸੋ ਇਸ ਲਈ ਕਸ਼ਮੀਰੀ ਲਾਲ ਨੇ ਅਜੈਬ ਰਾਏ ਨੂੰ ਸੋਨੀਆ ਦੇ ਨਾਲ ਅਮਰ ਸਿੰਘ ਚਮਕੀਲਾ ਬਣਾ ਕੇ ਪੇਸ਼ ਕਰ ਦਿੱਤਾ ਤੇ ਮਨਜੀਤ ਭੁੱਲਰ ਨੂੰ ਉਹਦਾ ਸਹਾਇਕ ਗਾਇਕ ਦੱਸ ਕੇ ਪ੍ਰੋਗਰਾਮ ਕਰਵਾ ਦਿੱਤਾ। ਤੇ ਇੱਧਰ ਵਿਹਲਾ ਬੈਠਾ ਟਿੱਕੀ ਚਮਕੀਲੇ ਨੂੰ ਕਹਿਣ ਲੱਗਾ ਕਿ ਯਾਰ, ਚੰਗੀ ਦੀਵਾਲੀ ਆਈ ਆ, ਆਪਣਾ ਤਾਂ ਦਿਵਾਲਾ ਹੀ ਕੱਢ ਕੇ ਚਲੇ ਗਈ। ਉਧਰ ਸੋਨੀਆ ਲਗਾਤਾਰ ਜਿਹੜੇ ਆ ਪ੍ਰੋਗਰਾਮ ਕਰੀ ਜਾ ਰਹੀ ਆ ਤੇ ਆਪਾਂ ਵਿਹਲੇ ਬੈਠੇ ਆ। ਤੇ ਇੱਧਰੋਂ ਚਮਕੀਲੇ ਦੇ ਮਨ ਦੇ ਅੰਦਰੋਂ ਆਵਾਜ਼ ਆਉਂਦੀ ਆ। ਚਮਕੀਲਾ ਟਿੱਕੀ ਨੂੰ ਕਹਿੰਦਾ, ਆਪਾਂ ਵਿਹਲੇ ਨਹੀਂ ਬੈਠੇ, ਆਪਣਾ ਤਾਂ ਕੰਮ ਹੀ ਸ਼ੁਰੂ ਹੁਣ ਹੋਇਆ ਆ। ਟਿੱਕੀ ਪੁੱਛਦਾ ਕਿ ਕੀ ਤੁਹਾਡੇ ਦਿਮਾਗ ਦੇ ਵਿੱਚ ਚੱਲ ਰਿਹਾ, ਮੈਨੂੰ ਵੀ ਜਰਾ ਦੱਸੋ। ਤਾਂ ਚਮਕੀਲਾ ਟਿੱਕੀ ਨੂੰ ਕਹਿੰਦਾ ਕਿ ਸਭ ਤੋਂ ਪਹਿਲਾਂ ਆਪਾਂ ਨੂੰ ਦਫ਼ਤਰ ਚਾਹੀਦਾ। ਚਮਕੀਲੇ ਨੇ ਟਿੱਕੀ ਦੇ ਨਾਲ ਸਲਾਹ ਕੀਤੀ ਕਿ ਜਿਹੜੇ ਸਾਰੇ ਦਫ਼ਤਰ ਆ ਮੋਗੇ ਵਾਲੇ ਵੈਦ ਗੁਰਬਚਨ ਸਿੰਘ ਹੋਰਾਂ ਦੇ ਆ। ਚਮਕੀਲੇ ਤੇ ਟਿੱਕੀ ਨੇ ਬੱਸ ਫੜੀ, ਸਿੱਧੀ ਮੋਗਾ ਜਾ ਪਹੁੰਚੇ। ਅੱਗੇ ਜਾਂਦਿਆਂ ਤਰਸੇਮ ਦਾ ਚਾਚਾ ਡਾਕਟਰ ਬਚਿੱਤਰ ਸਿੰਘ ਟੱਕਰ ਗਿਆ। ਉਹਨਾਂ ਨੇ ਦੱਸ ਦਿੱਤਾ ਕਿ ਤਰਸੇਮ ਉੱਪਰ ਚੁਬਾਰੇ ਤੇ ਪਿਆ ਆ। ਚਮਕੀਲਾ ਤੇ ਟਿੱਕੀ ਚੁਬਾਰੇ ਤੇ ਚੜ੍ਹ ਜਾਂਦੇ ਆ। ਉਹਨਾਂ ਨੇ ਆਪਣੇ ਆਉਣ ਦਾ ਜਿਹੜਾ ਕਾਰਨ ਆ ਉਹ ਤਰਸੇਮ ਨੂੰ ਦੱਸਿਆ। ਤਰਸੇਮ ਨੇ ਦਫ਼ਤਰ ਦੇਣ ਲਈ ਹਾਮੀ ਭਰ ਦਿੱਤੀ ਸੀ। ਕਸ਼ਮੀਰੀ ਤੋਂ ਆਪਾਂ ਕੀ ਲੈਣਾ, ਦਫ਼ਤਰ ਹੁਣ ਤੁਹਾਡਾ, ਇਹ ਕਿਰਾਇਆ ਨਹੀਂ ਚੱਜ ਨਾਲ ਦਿੰਦਾ, ਵੈਸੇ ਵੀ ਇਹਨਾਂ ਦੇ ਕੋਲੋਂ ਦਫ਼ਤਰ ਖਾਲੀ ਹੀ ਕਰਾਉਣਾ ਸੀ। ਤਰਸੇਮ ਨੇ ਇਹ ਗੱਲ ਬਾਈ ਅਮਰ ਸਿੰਘ ਚਮਕੀਲਾ ਨੂੰ ਕਹੀ। ਜਦੋਂ ਇਹ ਗੱਲ ਚਮਕੀਲੇ ਦੇ ਕੰਨੀਂ ਪਈ ਤਾਂ ਚਮਕੀਲਾ ਬੜਾ ਖੁਸ਼ ਹੋਇਆ। ਚਮਕੀਲਾ ਕਹਿੰਦਾ, ਠੀਕ ਆ, ਤੁਸੀਂ ਮੈਨੂੰ ਇਹ ਦੱਸੋ ਕਿ ਕਿਰਾਇਆ ਆਪਾਂ ਟੁੱਕ ਲੈਂਦੇ ਆ ਕਿ ਕਿਰਾਇਆ ਤੁਸੀਂ ਕਿੰਨਾ ਲੈਣਾ? ਤਾਂ ਤਰਸੇਮ ਕਹਿੰਦਾ, ਕੋਈ ਗੱਲ ਨਹੀਂ, ਜਿੰਨਾ ਕਿਰਾਇਆ ਉਹ ਦਿੰਦੇ ਸੀ ਉਨਾ ਹੀ ਤੁਸੀਂ ਦੇ ਦਿਓ, ਕੋਈ ਐਡੀ ਗੱਲ ਨਹੀਂ ਹੈਗੀ। ਸਾਰੀ ਗੱਲਬਾਤ ਹੋਣ ਤੋਂ ਬਾਅਦ ਤਰਸੇਮ ਨੇ ਇੱਕ ਬੰਦਾ ਭੇਜਿਆ, ਸ਼ਰਾਬ ਦੀ ਬੋਤਲ ਮੰਗਵਾਈ, ਸਾਰੇ ਬੈਠ ਕੇ ਗਲਾਸੀ ਲਾਉਣ ਲੱਗੇ। ਪਰ ਜਿਵੇਂ ਜਿਵੇਂ ਗਲਾਸੀ ਲੱਗ ਰਹੀ ਸੀ, ਸਮਾਂ ਬੀਤਦਾ ਜਾ ਰਿਹਾ ਸੀ। ਬਾਈ ਅਮਰ ਸਿੰਘ ਚਮਕੀਲਾ ਬਾਰ-ਬਾਰ ਇਹੀ ਗੱਲ ਜਿਹੜਾ ਛੇੜ ਲਿਆ ਕਰਦਾ ਸੀ। ਪੰਜ ਦਸ ਵਾਰ ਤਾਂ ਤਰਸੇਮ ਟਾਲਦਾ ਰਿਹਾ। ਜਾਂ ਚਮਕੀਲਾ ਨਹੀਂ ਟਲਿਆ ਤਾਂ ਤਰਸੇਮ ਅੱਕ ਕੇ ਬੋਲਦਾ ਕਿ ਚੱਲ ਯਾਰ, ਦਫ਼ਤਰ ਤੇਰਾ ਹੋਇਆ, ਹੁਣ ਦੱਸ ਕੀ ਕਰਨਾ, ਆਪਾਂ ਹੁਣੇ ਹੀ ਚੱਲਦੇ ਹਾਂ ਦਫ਼ਤਰ ਤੇ ਤੈਨੂੰ ਚਾਬੀ ਦੇ ਕੇ ਤੇਰਾ ਸਾਰਾ ਸਮਾਨ ਹੁਣੇ ਹੀ ਰਖਾ ਕੇ ਆਉਂਦੇ ਹਾਂ ਆਪਾਂ ਉੱਥੇ। ਉਸ ਤੋਂ ਬਾਅਦ ਤਰਸੇਮ ਨੇ ਜੀਪ ਬਾਹਰ ਕੱਢੀ, ਦੋ ਬੰਦੇ ਹੋਰ ਬਿਠਾਏ। ਚਮਕੀਲੇ ਤੇ ਟਿੱਕੀ ਨੂੰ ਸਵੇਰ ਦੇ ਤਿੰਨ ਚਾਰ ਵਜੇ ਲੁਧਿਆਣੇ ਵੱਲ ਨੂੰ ਤੁਰ ਪਿਆ ਨਾਲ ਲੈ ਕੇ। ਦਫ਼ਤਰ ਮੂਹਰੇ ਆ ਕੇ ਪਹਿਲਾਂ ਤਾਂ ਜਿੰਦਾ ਵੱਢ ਕੇ ਦਫ਼ਤਰ ਵਿੱਚ ਪਿਆ ਸਮਾਨ ਚੁਬਾਰੇ ਤੇ ਚਾੜ੍ਹਿਆ, ਫਿਰ ਬੋਰਡ ਲਾਹ ਕੇ ਦੁੱਗਰੀ ਵਾਲੀ ਨਹਿਰ ਦੇ ਵਿੱਚ ਰੋੜ੍ਹ ਕੇ ਟਿੱਕੀ ਦੇ ਕਿਰਾਏ ਵਾਲੇ ਕਮਰੇ ਵਿੱਚ ਜਾ ਕੇ ਸਾਰੇ ਸੌਂ ਗਏ। ਅਗਲੇ ਦਿਨ ਸਵੇਰੇ ਉੱਠ ਕੇ ਸਭ ਨੇ ਸਲਾਹ ਕੀਤੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾਇਆ ਜਾਵੇ। ਨੇੜੇ ਦੇ ਗੁਰਦੁਆਰੇ ਤੋਂ ਜਾ ਕੇ ਬੀੜ ਸਾਹਿਬ ਲਿਆਂਦੀ ਗਈ। ਸੱਤ ਦਿਨਾਂ ਦਾ ਸਹਿਜ ਪਾਠ ਰਖਵਾਇਆ ਗਿਆ।
ਹਰ ਇੱਕ ਲੰਘਦਾ ਉੱਥੇ ਮੱਥਾ ਟੇਕਦਾ ਤੇ ਨਾਲੇ ਕਸ਼ਮੀਰੀ ਲਾਲ ਦੇ ਬੋਰਡ ਬਾਰੇ ਪੁੱਛਦਾ। ਤਰਸੇਮ ਹਰ ਕਿਸੇ ਨੂੰ ਇੱਕੋ ਹੀ ਜਵਾਬ ਦਿੰਦਾ ਵੀ ਬੋਰਡ ਤਾਂ ਹੁਣ ਬੜੀ ਦੂਰ ਪਹੁੰਚ ਗਿਆ ਹੋਣਾ ਜਾ ਕੇ। ਬਾਈ ਅਮਰ ਸਿੰਘ ਚਮਕੀਲੇ ਦਾ ਦਫ਼ਤਰ ਦੇ ਉੱਤੇ ਬੋਰਡ ਲੱਗ ਗਿਆ। ਸੋ ਇਸ ਤਰ੍ਹਾਂ ਪੰਜਾਬੀ ਗਾਇਕੀ ਦੇ ਜੰਗ ਦੇ ਮੈਦਾਨ ਦੇ ਵਿੱਚ ਬਾਈ ਅਮਰ ਸਿੰਘ ਚਮਕੀਲਾ ਨੇ ਆਪਣੀ ਆਮਦ ਦਾ ਜਿਹੜਾ ਆ ਬਿਗਲ ਉਹ ਵਜਾ ਦਿੱਤਾ ਸੀ ਤੇ ਉਸ ਤੋਂ ਬਾਅਦ ਬਾਈ ਅਮਰ ਸਿੰਘ ਚਮਕੀਲੇ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਲਗਾਤਾਰ ਬਾਈ ਅਮਰ ਸਿੰਘ ਚਮਕੀਲੇ ਦੇ ਪ੍ਰੋਗਰਾਮ ਬੁੱਕ ਹੁੰਦੇ ਰਹੇ, ਇੱਕ ਦਿਨ ਦੇ ਵਿੱਚ ਦੋ ਦੋ ਪ੍ਰੋਗਰਾਮ ਵੀ ਲੱਗਦੇ ਰਹੇ। ਹਰ ਇੱਕ ਦੀ ਜ਼ੁਬਾਨ ਤੇ ਦੇਸ਼ ਦੁਨੀਆ ਦੇ ਅੰਦਰ ਇੱਕੋ ਹੀ ਨਾਂ ਗੂੰਜਣ ਲੱਗਾ, ਚਮਕੀਲਾ, ਚਮਕੀਲਾ ਤੇ ਸਿਰਫ ਚਮਕੀਲਾ। ਸੋ ਦੋਸਤੋ, ਇਹ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਬਲਰਾਜ ਸਿੰਘ ਸਿੱਧੂ ਹੋਰਾਂ ਦੇ ਨਾਵਲ ਸ਼ਹੀਦ ਦੇ ਵਿੱਚ ਇਹਦਾ ਸਾਰਾ ਜ਼ਿਕਰ ਹੈ, ਜਿਹੜੀ ਤੁਹਾਡੇ ਨਾਲ ਅਸੀਂ ਸਾਂਝ ਪਾ ਰਹੇ ਹਾਂ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ।